ਹਾਲਲੂਈਆ। ਸਾਰੇ ਮਸੀਹ ਭਾਈ ਭੈਣਾਂ ਨੂੰ ਜੈ ਮਸੀਹ ਦੀ। ਜਿਸ ਬੱਚੀ ਦੀ ਅੱਜ ਅਸੀਂ ਗਵਾਹੀ ਨੂੰ ਸੁਣਨ ਜਾ ਰਹੇ, ਇਸ ਦਾ ਨਾਮ ਗੁਰਨੂਰ ਪਾਲ ਏ। ਇਹ ਗੁਰਦਾਸਪੁਰ ਧਾਰੀਵਾਲ ਦੇ ਰਹਿਣ ਵਾਲੇ। ਅੱਜ ਇਹਨਾਂ ਦੇ ਜੀਵਨ ਦੀ ਅਸੀਂ ਗਵਾਹੀ ਨੂੰ ਦੇਖਾਂਗੇ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ GS mashi Yoseph ministry pastor Pinky ਦੇ ਦੁਆਰਾ ਇਹਨਾਂ ਦੇ ਜੀਵਨ 'ਚ ਕਾਰਜ ਕੀਤਾ ਔਰ ਪਰਮੇਸ਼ਵਰ ਨੇ ਇਹਨਾਂ ਨੂੰ, ਬੱਚੀ ਨੂੰ ਬੜੇ ਮਾੜੇ ਰੋਗ ਤੋਂ ਆਜ਼ਾਦ ਕੀਤਾ। ਹਾਲਲੂਈਆ। ਜਿਸ ਤਰ੍ਹਾਂ ਕਿ ਪਰਮੇਸ਼ਵਰ ਦੇ ਪਵਿੱਤਰ ਵਚਨ ਯਰਮੀਆ 17 ਦੀ 14 ਚ ਲਿਖਿਆ, ਹੇ ਯਹੋਵਾ, ਮੈਨੂੰ ਵੱਲ ਕਰ ਤਾਂ ਮੈਂ ਵੱਲ ਹੋਵਾਂਗਾ, ਮੈਨੂੰ ਬਚਾ ਤਾਂ ਮੈਂ ਬਚਾਂਗਾ, ਕਿਉਂ ਜੋ ਤੂੰ ਮੇਰੀ ਉਸਤਤ ਹੈ। ਹਾਲਲੂਈਆ। ਇਸ ਵਚਨ ਦੇ ਦੁਆਰਾ ਪਰਮੇਸ਼ਵਰ ਇਸ ਬੱਚੀ ਦੇ ਜੀਵਨ 'ਚ ਕਾਰਜ ਕੀਤਾ। ਆਓ ਇਸ ਬੱਚੇ ਦੀ ਗਵਾਹੀ ਨੂੰ ਇਸ ਦੇ ਮੰਮਾ ਦੇ ਮੂੰਹੋਂ ਸੁਣਨੇ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਇਸ ਦੇ ਜੀਵਨ 'ਚ ਕਾਰਜ ਕੀਤਾ। ਹਾਲਲੂਈਆ। ਪਰਮੇਸ਼ਵਰ ਤੁਹਾਨੂੰ ਇਸ ਗਵਾਹੀ ਦੁਆਰਾ ਆਸ਼ੀਸ਼ ਔਰ ਬਰਕਤ ਦੇ। God bless you all.
Hallelujah. ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰੀ ਗਵਾਹੀ ਹੈਗੀ, ਮੇਰੀ ਨਾ ਬੇਟੀ ਬਹੁਤ ਹੀ ਜ਼ਿਆਦਾ ਕਾਫੀ ਬਿਮਾਰ ਹੋ ਚੁੱਕੀ ਸੀਗੀ ਤੇ ਡਾਕਟਰਾਂ ਨੇ ਮਨਾ ਕਰ ਦਿੱਤਾ ਸੀ ਵੀ ਕਹਿੰਦੇ ਵੀ ਉਹਦੇ ਨਾ ਲੈਟਰਿੰਗ ਰਾਹੀਂ ਬਲੱਡ ਆ ਰਿਹਾ ਸੀਗਾ ਤੇ ਪਾਣੀ ਦੀ ਬਹੁਤ ਹੀ ਜ਼ਿਆਦਾ ਘਾਟ ਹੋ ਰਹੀ ਸੀਗੀ, ਉਹਦੀ ਬਾਡੀ ਦੇ ਅੰਦਰ ਇਨਫੈਕਸ਼ਨ ਬਹੁਤ ਹੀ ਜ਼ਿਆਦਾ ਵੱਧ ਗਈ ਸੀਗੀ। ਅਸੀਂ ਪਿੰਡੋਂ ਦੋ ਤਿੰਨ ਡਾਕਟਰਾਂ ਨੂੰ ਦਿਖਾਇਆ, ਉਹਦੀ ਮੈਡੀਸਨ ਨਾਲ ਕੋਈ ਫਰਕ ਨਹੀਂ ਪਿਆ ਗਾ ਤੇ ਬਾਅਦ ਵਿੱਚ ਅਸੀਂ ਲਾਮ ਪਿੰਡ ਲੈ ਕੇ ਗਏ ਭਲਾਈਆਂ ਨੇ। ਉਹਨਾਂ ਡਾਕਟਰਾਂ ਨੇ ਕਿਹਾ ਵੀ ਬੱਚੀ ਦਾਖਲ ਕਰਨਾ ਪਏਗੀ ਹਸਪੀਟਲ ਦੇ ਵਿੱਚ। ਤੇ ਮੈਂ ਰੋਣ ਲੱਗ ਗਈ, ਪਰ ਮੈਂ ਆਪਦੇ ਘਰ ਵਾਲੇ ਨੂੰ ਦੱਸਣ ਲੱਗ ਗਈ ਵੀ ਇੱਦਾਂ ਬੋਲੇ ਡਾਕਟਰ। ਤੇ ਮੈਂ ਪ੍ਰਭੂ ਨੂੰ ਕਿਹਾ, ਪ੍ਰਭੂ ਤੂੰ ਦਿੱਤੀ ਹੈਗੀ, ਮੈਂ ਤੇਰੇ ਪਵਿੱਤਰ ਹੱਥਾਂ ਦੇ ਵਿੱਚ ਦਿੰਦੀ ਹਾਂ ਇਹਨੂੰ। ਪ੍ਰਭੂ ਤੂੰ ਚੰਗਾ ਕਰ ਜਾਂ ਨਾ ਕਰ, ਪ੍ਰਭੂ ਮੈਂ ਤੇਰੇ ਤੇ ਭਰੋਸਾ ਕਰਦੀ ਹਾਂ। ਮੇਰੇ ਪਰਮੇਸ਼ਰ ਨੇ ਮੈਨੂੰ ਮੇਰੀ ਬੇਟੀ ਨੂੰ ਹੀਲ ਕੀਤਾ। ਪਿੰਕੀ ਪਾਸਟਰਨੀ ਦਾ ਤੇ ਪਾਸਟਰ ਜੀ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ। ਮੈਂ ਉਹਨਾਂ ਤੋਂ ਪ੍ਰਾਰਥਨਾ ਕਰਾਈ ਅੱਜ ਬੇਟੀ ਲਈ। ਮੈਂ ਇਹਨਾਂ ਨੂੰ ਦੱਸਿਆ ਵੀ ਇੱਦਾਂ ਡਾਕਟਰ ਕਹਿ ਰਹੇ ਕਿ ਹਸਪੀਟਲ ਦੇ ਵਿੱਚ ਦਾਖਲ ਕਰਨੀ ਪਏਗੀ ਤੇ ਮੈਨੂੰ ਘਬਰਾਹਟ ਹੋ ਰਹੀ ਸੀ ਬਹੁਤ ਜ਼ਿਆਦਾ। ਤੇ ਬਾਅਦ ਵਿੱਚ ਇਹਨਾਂ ਨੇ ਪ੍ਰੇਅਰ ਕੀਤੀ, Ankur Narula ministry ਤੋਂ ਮੈਂ ਪ੍ਰਾਰਥਨਾ ਕਰਾਈ, ਉਹਨਾਂ ਨੇ ਪ੍ਰੇਅਰ ਕੀਤੀ। ਮੈਂ ਫਿਰ ਦੂਸਰੇ ਡਾਕਟਰ ਕੋਲ ਚਲੀ ਗਈ, ਉਹਨਾਂ ਦੀ ਦਵਾਈ ਵੀ ਨਹੀਂ ਲੱਗੀ ਇਹਨਾਂ ਨੂੰ। ਬਾਅਦ ਵਿੱਚ ਫਿਰ ਮੈਂ ਪ੍ਰੇਅਰ ਕਰਾਉਂਦੀ ਰਹੀ, ਆਪ ਪ੍ਰੇਅਰ ਕਰਦੀ ਰਹੀ, ਪ੍ਰਭੂ ਨੇ ਇਹਨਾਂ ਨੂੰ ਹੀਲ ਕੀਤਾ। ਮੇਰੀ ਬੇਟੀ ਨੂੰ ਹਸਪੀਟਲ ਤੋਂ ਦਾਖਲ ਕਰਵਾਉਣ ਤੋਂ ਮੇਰੀ ਬੇਟੀ ਨੂੰ ਬਚਾਇਆ। ਪਿੰਕੀ ਪਾਸਟਰ ਜੀ ਦਾ ਮੈਂ ਬਹੁਤ ਹੀ ਧੰਨਵਾਦ ਕਰਦੀ ਹਾਂ ਤੇ ਰੱਬ ਦੇ ਦਾਸ ਦਾ, ਦਾਸੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਮੇਰੀ ਗਵਾਹੀ ਹੈ ਕਿ ਮੇਰੀ ਬੇਟੀ ਨੂੰ ਹੀਲ ਕੀਤਾ। ਮੇਰੀ ਬੇਟੀ ਘਰ ਹੀ ਪ੍ਰਭੂ ਨੇ ਚੰਗਾ ਕਰ ਦਿੱਤਾ ਮੇਰੀ ਬੇਟੀ ਨੂੰ। ਮੈਂ ਸਾਰਿਆਂ ਨੂੰ ਜੈ ਮਸੀਹ ਦੀ ਕਹਿਣੀ ਹੈਗੀ ਤੇ ਹਰ ਇੱਕ ਭੈਣ ਭਾਈ ਭਰੋਸਾ ਕਰੋ ਪ੍ਰਭੂ ਤੇ, ਪ੍ਰਾਰਥਨਾਵਾਂ ਕਰਵਾਓ, ਆਪ ਕਰੋ ਤੁਸੀਂ ਕਿ ਪ੍ਰਭੂ ਤੁਹਾਨੂੰ ਵੀ ਹੀਲ ਕਰੇਗਾ। ਮੇਰੀ ਇਹ ਗਵਾਹੀ ਸੀ ਮੇਰੀ ਬੇਟੀ ਦੀ। ਮੈਂ ਧੰਨਵਾਦ ਪ੍ਰਭੂ ਦਾ ਕਰਦੀ ਹਾਂ, ਮੇਰੇ ਜਿੰਦਾ ਯਹੋਵਾ ਦਾ। ਉਹਦੇ ਕੋੜੇ ਖਾਣੇ ਸੇ ਮੇਰੀ ਬੇਟੀ ਚੰਗੀ ਹੋ ਗਈ ਹੈ। ਪ੍ਰਭੂ ਜੀ ਦੇ ਕੋੜੇ ਖਾਣੇ ਸੇ, ਮਾਰ ਖਾਣੇ ਸੇ। ਮੈਂ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ ਪਰਮੇਸ਼ਰ ਮੇਰੀ ਬੱਚੀ ਨੂੰ ਹੀਲ ਕੀਤਾ। ਇਹ ਮੇਰੀ ਗਵਾਹੀ ਸੀਗੀ। ਆਮੀਨ।